ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ, ਸਤਿ ਸ੍ਰੀ ਅਕਾਲ ਹੈ। ਤੇ ਨੋਵਾ ਪੁਰਾਣੀ ਸ਼ੇਪ ਸਾਡੇ ਨਾਲ ਆ ਤੇ ਤਾਕੀਆਂ ਦੇ ਕੀ ਹਾਲਾਤ ਆ, ਦੇਖ ਲਓ ਜੀ ਮਹਾਰਾਜ। ਤੇ ਅੰਦਰ ਦੇ ਜਿਹੜੇ ਹਾਲਾਤ ਆ ਤੁਸੀਂ ਦੇਖ ਲੈਣੇ, ਸੀਟ ਤਾਂ ਚੈੱਕ ਕਰ ਲਓ। ਤੇ ਇੱਧਰ ਕਹਿੰਦੇ ਮਿੱਟੀ ਦਾ ਟਰੱਕ ਸਟਾਇਆ ਆ, ਹੁਣ ਸਮਝ ਹੀ ਨਹੀਂ ਲੱਗਣ ਦੀ ਕਿੱਧਰੋਂ ਸ਼ੁਰੂ ਕਰੀਏ। ਹੈਂ ਜੀ, ਫਲੋਰ ਫਲੂਰ ਚੈੱਕ ਕਰ ਲਓ, ਗੱਡੀ ਕਰਨੀ ਡਰਾਈ ਕਲੀਨ। ਤੇ ਉੱਪਰੋਂ ਛੱਤ ਵੀ ਚੈੱਕ ਕਰ ਲਓ ਸਾਰੀ। ਤੇ ਕਾਫੀ ਹਾਲਾਤ ਬੁਰੇ ਹੋਏ ਆ ਗੱਡੀ ਦੇ। ਬਾਈ ਜੀ ਕਹਿੰਦੇ ਸਿਰਫ ਇੰਨੀ ਚੀਜ਼ਾਂ ਤੁਸੀਂ ਡਰਾਈ ਕਲੀਨ ਕਰ ਦਿਓ ਤੇ ਬਾਕੀ ਸਾਰਾ ਕੁਝ ਤੁਹਾਨੂੰ ਦਿਖਾਉਂਦਾ। ਇੱਧਰੋਂ ਵੀ ਚੈੱਕ ਕਰੋ ਕੀ ਕਹਿੰਦੀ ਗੌਰਮੈਂਟ। ਮੁੰਡੇ ਕਹਿੰਦੇ ਇਹਦੇ 'ਚ ਬੈੱਡ ਲਾ ਲਓ ਹੁਣ ਤੇ ਖੁੱਲ੍ਹੀ ਗੱਡੀ ਆ। ਤੇ ਛੱਤ ਵੀ ਤੁਹਾਨੂੰ ਦਿਖਾ ਦਿੰਦੇ ਆ। ਲਓ ਜੀ, ਛੱਤ ਦੇ ਵੀ ਬੁਰੇ ਹਾਲਾਤ ਨੇ, ਬੁਰੇ ਹਾਲਾਤ ਨੇ। ਤਾਕੀਆਂ ਕੀ ਕਹਿੰਦੀਆਂ, ਤਾਕੀਆਂ ਕਹਿੰਦੀਆਂ ਬਸ ਲਾਹ ਕੇ ਖੋਲ੍ਹ ਕੇ ਰੱਖ ਦਿਓ ਤੇ ਕੰਮ ਫੇਰ ਹੀ ਕਰਾਂਗੇ। ਠੀਕ ਹੈ ਜੀ, ਕਾਫੀ ਗੰਦੀ ਆ ਗੱਡੀ। ਠੀਕ ਹੈ ਜੀ। ਤੇ ਬਾਈ ਜੀ ਉਹਨਾਂ ਨੇ ਸੀਟਾਂ ਸੂਟਾਂ ਆਪ ਹੀ ਪੱਟ ਕੇ ਸਾਨੂੰ ਭੇਜਤੀ ਕੀਤੀ ਗੱਡੀ। ਬਾਈ ਜੀ ਕਹਿੰਦੇ ਅਸੀਂ ਸੀਟ ਕਵਰ ਪਾਉਣੇ ਆ, ਤੁਸੀਂ ਬਸ ਇਹ ਚੀਜ਼ਾਂ ਸਾਡੀਆਂ ਜਿਹੜੀਆਂ ਗੱਡੀ ਦੀਆਂ ਕਰ ਦਿਓ। ਮੈਂ ਕਿਹਾ ਜ਼ਰੂਰ ਮਹਾਰਾਜ, ਨਵੀਂ ਬਣਾ ਕੇ ਦੇਵਾਂਗੇ ਗੱਡੀ। ਮੈਂ ਕਿਹਾ ਨਵੀਂ, ਹਾਂਜੀ। ਇਹਦੇ ਨਾਲ ਵੀ ਇੱਕ ਨੋਵਾ ਪਹਿਲਾਂ ਕਰ ਗਏ ਆ, ਉਹਦਾ ਵਲੌਗ ਨਹੀਂ ਬਣਾ ਸਕੇ। ਤੇ ਆਹ ਤਾਂ ਤੁਸੀਂ ਦੇਖ ਲਓ, ਜਿਹੜਾ ਬੰਦਾ ਚਲਾਉਂਦਾ ਸੀ, ਆਹ ਦੇਖ ਲਓ, ਉਹਨੇ ਮਾਸਕ ਰੱਖਿਆ ਸੀ ਵਿੱਚ। ਤੇ ਕੰਮ ਖਰਾਬ ਹੈ ਸੱਜਣਾ, ਖਰਾਬ ਹੈ। ਸੋ ਵੀਡੀਓ ਦੇਖ ਲਓ ਪੂਰੀ, ਚੈਨਲ ਕਰ ਲਿਓ subscribe. Thank you so much. ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ, ਸਤਿ ਸ੍ਰੀ ਅਕਾਲ ਆ। ਉਹੀ ਨੋਵਾ ਸਾਡੇ ਨਾਲ ਹੈ ਤੇ ਪਹਿਲਾਂ ਦੇ ਕੀ ਹਾਲਾਤ ਸੀ। ਮੁਖੀਆ ਜਲੰਧਰ ਤੋਂ ਸਾਡੇ ਨਾਲ ਆ, ਜੱਗੀ ਕਾਰ ਗੈਰੇਜ। ਆਹ ਦੇਖ ਲਓ, ਉਹਨਾਂ ਦਾ ਗੈਰੇਜ ਆ, ਠੀਕ ਆ ਬਾਈ ਉਹਨਾਂ ਦਾ। ਤੇ ਆਹ ਮਾਲਕ ਆ, ਇਹਨਾਂ ਨੇ ਗੱਡੀ ਸਾਨੂੰ ਦਿੱਤੀ ਸੀ ਡਰਾਈ ਕਲੀਨ ਕਰਨ ਨੂੰ। ਆਪਾਂ ਇਹਨਾਂ ਦੇ ਵੀ ਰਿਵਿਊ ਲਵਾਂਗੇ ਕੀ ਕਹਿੰਦੇ ਆ। ਸੋ ਅੰਦਰੋਂ ਆਪਾਂ ਸਿਰਫ ਓਨਲੀ ਇੰਟੀਰੀਅਰ ਕੀਤਾ ਡਰਾਈ ਕਲੀਨ। ਪਹਿਲਾਂ ਦੇ ਵੀ ਤੁਸੀਂ ਹਾਲਾਤ ਦੇਖੇ ਸੀ ਗੱਡੀ ਦੇ ਕੀ ਸੀ ਤੇ ਹੁਣ ਦੇ ਵੀ ਦੇਖ ਲਓ। ਸੀਟ ਬਾਈ ਜੀ ਕਹਿੰਦੇ ਸੀ ਅਸੀਂ ਸੀਟ ਕਵਰ ਪਾਉਣੇ ਆ ਤੇ ਆਪਾਂ ਸੀਟਾਂ ਨਹੀਂ ਕੀਤੀਆਂ। ਸੋ ਇਸ ਕਰਕੇ ਇਕੱਲੀ ਇੰਟੀਰੀਅਰ ਜੋ ਵੀ ਸਾਰਾ ਕੀਤਾ ਤੇ ਕਾਫੀ ਫਰਕ ਪਿਆ ਗੱਡੀ ਨੂੰ, ਠੀਕ ਹੈ ਜੀ। ਤੇ ਥੱਲੇ ਵਾਲਾ ਫਲੋਰ ਵੀ ਕੀਤਾ ਡਰਾਈ ਕਲੀਨ, ਇੰਟੀਰੀਅਰ ਸਾਰਾ ਟੋਟਲੀ ਆਪਾਂ ਕੀਤਾ ਡਰਾਈ ਕਲੀਨ ਤੇ ਰਿਜ਼ਲਟ ਐਨ ਓਕੇ ਰਿਪੋਰਟ। ਛੱਤ ਵੀ ਤੁਹਾਨੂੰ ਦਿਖਾਉਂਦੇ, ਛੱਤ ਤੁਸੀਂ ਪਹਿਲਾਂ ਵੀ ਦੇਖੀ ਸੀ ਤੇ ਹੁਣ ਵੀ ਦੇਖ ਲਿਓ ਕੀ ਹਾਲਾਤ ਹੈ। ਤੇ ਮੁਖੀਆ ਨੇ ਕੀਤਾ ਕੰਮ ਖਰਾਬ ਹੈ। ਇਦਾਂ ਹੀ ਆ ਮੁਖੀਆ ਜੀ? ਮੁਖੀਆ ਕਿ ਦੁਖੀਆ ਹੁਣ ਇਹ ਨਹੀਂ ਪਤਾ ਸਾਨੂੰ। ਤੇ ਥੱਲੇ ਵਾਲਾ ਫਲੋਰ ਵੀ ਚੈੱਕ ਕਰ ਲਓ, ਤੁਸੀਂ ਪਹਿਲਾਂ ਵੀ ਦੇਖਿਆ ਸੀ, ਠੀਕ ਹੈ ਜੀ। ਯਾਨੀ ਕਿ ਕਾਫੀ ਗੱਡੀ ਦੇ ਹਾਲਾਤ ਬੁਰੇ ਸੀ ਤੇ ਛੱਤ ਵੀ ਚੈੱਕ ਕਰ ਲਓ, ਉਹੀ ਛੱਤ ਆ। ਤੇ ਮਹਾਰਾਜ ਜੀ ਇਸ ਕਰਾਤੀ ਫੜ ਕੇ ਮੁੰਡਿਆਂ ਨੇ ਕੱਲ੍ਹ, ਠੀਕ ਹੈ ਜੀ। ਗਰਮੀ ਬਹੁਤ ਸੀ ਤੇ ਫੇਰ ਵੀ ਦੋ ਵਾਰੀ ਗੱਡੀ ਸਾਨੂੰ ਕਰਨੀ ਪਈ ਡਰਾਈ ਕਲੀਨ ਤੇ ਫੇਰ ਜਾ ਕੇ ਨਵੀਂ ਨਿਕਲੀ। ਥੋੜ੍ਹੀ ਬਹੁਤੀ ਕਮੀ ਪੇਸ਼ੀ ਰਹਿ ਗਈ, ਪਰ ਚਲੋ ਬੈਠਣ ਯੋਗ ਤਾਂ ਹੋ ਗਈ ਹੈ। ਸੋ ਕਿਸੇ ਵੀ ਮੇਰੇ ਵੀਰ ਭਰਾ ਨੇ ਕਾਰ ਡਰਾਈ ਕਲੀਨ, ਕੰਪਾਊਂਡ ਪੋਲਿਸ਼ਿੰਗ ਕਰਾਉਣੀ ਆ, ਸੋ ਸਾਨੂੰ ਕਰ ਲਿਓ ਕੰਟੈਕਟ ਤੇ ਆਪਾਂ ਕਰਦੇ ਹਾਂ ਹੋਮ ਸਰਵਿਸ, ਠੀਕ ਹੈ ਜੀ। ਕਿਸੇ ਦੀ ਗੱਡੀ ਖਰਾਬ ਹੋਈ ਹੋਈ ਹੋਵੇ ਤੇ ਇਹਨਾਂ ਨੂੰ ਕਰ ਲਿਓ ਕੰਟੈਕਟ। ਇਹ ਆ ਤੇ ਦੁਖੀਆ ਜੀ, ਦੁਖੀਆ ਕਿ ਮੁਖੀਆ?
ਦੁਖੀਆ।
ਦੁਖੀਆ ਜਲੰਧਰ ਤੋਂ, ਜੱਗੀ ਭਾਜੀ ਉਹਨਾਂ ਦੇ ਯਾਨੀ ਕਿ ਰਾਈਟ ਹੈਂਡ ਆ, ਠੀਕ ਹੈ। ਕਿਵੇਂ ਗੱਡੀ ਲੱਗੀ ਤੁਹਾਨੂੰ?
ਪੂਰੀ ਓਕੇ ਜੀ।
ਪਹਿਲਾਂ ਕਿੱਦਾਂ ਦੀ ਸੀ ਤੇ ਹੁਣ ਕਿੱਦਾਂ ਦੀ ਆ?
ਹਾਂ, ਹੁਣ ਓਕੇ ਹੈ ਭਾਈ।
ਹੁਣ ਕੀ ਨਵੀਂ ਬਣ ਗਈ ਕਿ ਨਹੀਂ ਬਣ ਗਈ?
ਨਵੀਂ ਬਣ ਗਈ।
ਤੇ ਮੈਟ ਰਹਿ ਗਿਆ ਸੀ ਤੇ ਉਹ ਤੁਹਾਨੂੰ ਮੈਟ ਹੁਣ ਦੁਬਾਰਾ ਡਰਾਈ ਕਲੀਨ ਕਰਕੇ ਦਿੰਦੇ ਆ, ਠੀਕ ਹੈ ਜੀ। ਨਜ਼ਾਰਾ ਆ ਗਿਆ ਕੰਮ ਕਰਾਏ ਤੇ?
ਓਕੇ, ਓਕੇ ਹੋ ਗਈ।
ਪੱਕੀ ਗੱਲ ਹੈ?
ਪੱਕੀ ਗੱਲ ਹੈ।
ਲਓ ਜੀ ਮਹਾਰਾਜ, ਬਹੁਤ ਬਹੁਤ ਧੰਨਵਾਦ ਤੁਹਾਡਾ ਦੁਖੀਆ ਜੀ, thank you.